ਹਾਂਜੀ ਮਿੱਤਰੋ, ਆਪਾਂ ਖੜੇ ਹਾਂ ਸਟਾਈਲ ਹੱਬ ਸੰਘੇੜਾ ਦੇ ਵਿੱਚ ਤੇ ਬਾਈ ਨੇ ਇੱਕ ਬਹੁਤ ਵਧੀਆ ਲੱਕੀ ਡਰਾ ਰੱਖਿਆ ਹੈ। ਲੱਕੀ ਡਰਾ ਤਾਂ ਤੁਸੀਂ ਪਹਿਲਾਂ ਵੀ ਮਤਲਬ ਬਹੁਤ ਦੇਖਦੇ ਰਹਿੰਦੇ ਹੋ, ਜਿੱਥੇ ਤੁਸੀਂ ਹਜ਼ਾਰ ਜਾਂ ਪੰਜ ਸੌ ਦੀਆਂ ਜਾਂ ਤਿੰਨ ਸੌ ਦੀਆਂ ਟਿਕਟਾਂ ਖਰੀਦਦੇ ਹੋ, ਉਹਦੇ 'ਚ ਤੁਹਾਨੂੰ ਮਿਲਦਾ ਕੁਝ ਨਹੀਂ, ਪਰ ਇਹ ਇੱਕ ਇਦਾਂ ਦਾ ਲੱਕੀ ਡਰਾ ਹੈ, ਇਹਨੂੰ ਸੇਲ ਪ੍ਰਮੋਸ਼ਨ ਵੀ ਕਹਿ ਸਕਦੇ ਹਾਂ ਆਪਾਂ। ਜਿਹੜਾ ਕੋਈ ਦੁਕਾਨ ਤੇ ਆਊਗਾ, ਕੱਪੜਿਆਂ ਦੀ ਸ਼ਾਪਿੰਗ ਕਰੂਗਾ, ਠੰਡ ਦੇ ਵਿੱਚ ਜਿਵੇਂ ਕੋਟ ਲੈਣਾ, ਪੈਂਟ ਲੈਣੀ ਹੈ, ਸ਼ਰਟ ਲੈਣੀ ਹੈ, ਕੋਈ ਵੀ ਸ਼ਾਪਿੰਗ ਕਰਦਾ ਉਸ ਬੰਦੇ ਨੂੰ ਹਜ਼ਾਰ ਦਾ ਦੋ ਹਜ਼ਾਰ ਦੀ ਸ਼ਾਪਿੰਗ ਤੇ ਆਹ ਕੂਪਨ ਫ੍ਰੀ ਮਿਲਣਾ ਹੈ। ਜੇ ਉਦੋਂ ਵੱਧ ਕੋਈ ਤਿੰਨ ਹਜ਼ਾਰ ਦੀ ਸ਼ਾਪਿੰਗ ਕਰਦਾ, ਦੋ ਕੂਪਨ ਹੋ ਜਾਂਦੇ, ਚਾਰ ਹਜ਼ਾਰ ਦੀ ਕਰਦਾ ਤਿੰਨ ਹੋ ਜਾਂਦੇ, ਪੰਜ ਹਜ਼ਾਰ ਨਾਲ ਤਿੰਨ ਚਾਰ ਹੋ ਜਾਂਦੇ ਨੇ।
ਹਾਂਜੀ।
ਜਾਣੀ ਬਾਅਦ ਚ ਹਜ਼ਾਰ ਹਜ਼ਾਰ ਦੀ ਵਧੀ ਜਾਂਦੀ ਹੈ ਤਾਂ ਉਹਦੇ ਨਾਲ ਕੂਪਨ ਹੋਰ ਵਧੀ ਜਾਂਦਾ ਹੈ। ਤੇ ਇਹਦੇ ਚ ਪ੍ਰਾਈਜ਼ ਬਾਈ ਨੇ ਬਹੁਤ ਵਧੀਆ ਰੱਖੇ ਨੇ। ਬਾਈ ਨੂੰ ਪੁੱਛਦੇ ਹਾਂ ਪਹਿਲੇ ਪ੍ਰਾਈਜ਼ ਚ ਕੀ ਕੱਢਣਾ, ਕੀ ਪਹਿਲੇ ਪ੍ਰਾਈਜ਼ ਚ ਕੀ ਹੈ ਵੀਰੇ ਆਪਣਾ?
ਪਹਿਲੇ ਪ੍ਰਾਈਜ਼ 'ਚ ਵੀਰੇ ਐਲ ਈ ਡੀ ਆ ਮੋਟੋਰੋਲਾ ਦੀ।
ਠੀਕ ਹੈ ਜੀ,
ਸੈਕੰਡ ਪ੍ਰਾਈਜ਼ ਹੈਗਾ ਜੀ ਸੈਮਸੰਗ ਦਾ ਫੋਨ।
ਠੀਕ ਹੈ,
ਥਰਡ ਪ੍ਰਾਈਜ਼ ਹੈਗਾ ਜੀ ਮਿਕਸਰ ਗ੍ਰਾਈਂਡਰ।
ਠੀਕ ਹੈ, ਪ੍ਰੈਸ।
ਫੋਰਥ ਪ੍ਰਾਈਜ਼ ਹੈਗਾ ਜੀ ਪ੍ਰੈਸ। ਹਾਂਜੀ।
ਚਾਰ ਪ੍ਰਾਈਜ਼ ਇਹ ਨੇ, ਇੱਕ ਬਾਈ ਨੂੰ ਆਪਾਂ ਨੇ ਹੋਰ ਕਹਿਤਾ, ਪੰਜਵਾਂ ਪ੍ਰਾਈਜ਼ ਉਹ ਹੈ ਬਾਈ ਇਹਦੇ ਨਾਲ ਹਜ਼ਾਰ ਰੁਪਏ ਦੀ ਸ਼ਾਪਿੰਗ ਦਾ ਕੂਪਨ ਗਿਆਰਾਂ ਸੌ ਦੀ ਦਾ, ਗਿਆਰਾਂ ਸੌ ਦਾ ਕਰ ਦਿਓ ਵੀਰੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਕਰਤਾ।
ਪੰਜਵਾਂ ਪ੍ਰਾਈਜ਼ ਗਿਆਰਾਂ ਸੌ ਦਾ ਕੂਪਨ ਦੇਣਗੇ, ਉਹਦੇ ਚ ਤੁਸੀਂ ਗਿਆਰਾਂ ਸੌ ਦੀ ਸਾਡੀ ਇਸ ਦੁਕਾਨ ਤੋਂ ਆ ਕੇ ਸ਼ਾਪਿੰਗ ਕਰ ਸਕਦੇ ਹੋ। ਕੈਸ਼ ਉਹਦੇ ਚ ਕਿਸੇ ਨੂੰ ਨਹੀਂ ਮਿਲਣਾ, ਇਹ ਪ੍ਰਾਈਜ਼ ਹੀ ਮਿਲਣੇ ਨੇ, ਕਿਉਂਕਿ ਇਹਦੇ 'ਚ ਕੀ ਹੁੰਦਾ, ਨੇੜੇ ਦੇ ਬੰਦੇ ਖਰੀਦਣ ਆਉਂਦੇ ਨੇ, ਜੇ ਕੋਈ ਦੂਰ ਦਾ ਉਹ ਕੋਰੀਅਰ ਕਰਕੇ ਭੇਜਾਂਗੇ।
ਹਾਂਜੀ ਹਾਂਜੀ
ਬਾਕੀ ਇਹਦੇ 'ਚ ਪ੍ਰਾਈਜ਼ ਹੀ ਦੇਣੇ ਨੇ, ਪ੍ਰਾਈਜ਼ ਦਾ ਕੈਸ਼ ਪ੍ਰਾਈਜ਼ ਕੋਈ ਨਹੀਂ ਹੈਗਾ।
ਹਾਂਜੀ ਹਾਂ, ਕੂਪਨ ਬਿਲਕੁਲ ਫ੍ਰੀ ਨੇ ਜੀ।
ਠੀਕ ਹੈ। ਤੇ ਜਿਵੇਂ ਹੁਣ ਆਪਾਂ ਗੱਲ ਕਰੀਏ ਕੋਟਾਂ ਦੀਆਂ, ਜਾਕਟਾਂ ਪਈਆਂ ਨੇ, ਇਹ ਕਿੰਨੇ ਕੁ ਤੋਂ ਸਟਾਰਟ ਹੋ ਜਾਂਦੀ ਹੈ ਵੀਰੇ?
ਜੈਕਟ ਵੀਰੇ ਆਪਣੇ ਕੋਲ ਹਜ਼ਾਰ ਰੁਪਏ ਤੋਂ ਸਟਾਰਟ ਹੈ ਜੀ।
ਹਜ਼ਾਰ ਰੁਪਏ ਤੋਂ ਬਾਈ ਸਲੀਵਲੈਸ ਸਟਾਰਟ ਹੋ ਜਾਂਦੀ ਆ। ਦੇਖੋ ਬਹੁਤ ਵਧੀਆ ਵਧੀਆ ਅੱਗੇ ਅੱਗੇ ਆਈ ਜਾਂਦੇ ਨੇ, ਰੇਟ ਦੱਸੀ ਜਾਂਦਾ ਬਾਈ।
ਹਾਂਜੀ ਹਾਂ, ਹਾਂਜੀ
ਇਹ ਹਜ਼ਾਰ ਰੁਪਏ ਦੀ ਰੇਂਜ 'ਚ ਨੇ, ਬਹੁਤ ਟੌਪ ਦੀਆਂ ਜਾਕਟਾਂ।
ਹਾਂਜੀ ਹਾਂ, ਇਹ ਸੱਤ ਸੌ ਰੁਪਏ ਦਾ ਜੀ।
ਇਹ ਸੱਤ ਸੌ ਦੀ ਰੇਂਜ ਤੋਂ ਸ਼ੁਰੂ ਹੋ ਜਾਂਦਾ ਹੈ।
ਇਹ ਮਾਈਨਸ ਵਾਲਾ ਜੀ ਜੈਕਟ।
ਅੱਛਾ, ਇਹ ਮਾਈਨਸ ਵੀਹ ਵਾਲੀ ਜਾਕਟ ਹੈ।
ਹਾਂਜੀ ਹਾਂਜੀ ਹਾਂ, ਮਾਈਨਸ ਵਾਲੀ ਆ ਗਈ।
ਤੇ ਇਹ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦੇ ਨੇ?
ਇਹ ਤੇਰਾਂ ਸੌ ਰੁਪਏ ਦੀ ਹੈ ਜੀ, ਬਾਰਾਂ ਤੇਰਾਂ ਸੌ ਰੁਪਏ ਦੀ।
ਬਾਰਾਂ ਤੇਰਾਂ ਸੌ ਤੋਂ ਹੀ ਸ਼ੁਰੂ ਹੋ ਜਾਂਦੇ ਨੇ, ਬਹੁਤ ਟੌਪ ਦੀਆਂ ਜਾਕਟਾਂ ਨੇ। ਤੇ ਵੈਸੇ ਤਾਂ ਅੱਠ ਸੌ ਤੋਂ ਸ਼ੁਰੂ ਹੋ ਜਾਂਦਾ ਆਪਣੇ ਕੋਲ।
ਹਾਂਜੀ ਹਾਂ, ਵੈਸੇ ਜੈਕਟਾਂ ਅੱਠ ਸੌ ਛੇ ਸੌ ਤੋਂ ਵੀ ਸ਼ੁਰੂ ਨੇ ਜੀ।
ਠੀਕ ਹੈ। ਤੇ
ਪੈਂਟ ਵੀ ਛੇ ਸੌ ਦੀ ਹੈਗੀ ਤੇ ਜੈਕਟ ਵੀ।
ਇਹ ਕੀ ਅੱਪਰ ਵਗੈਰਾ ਕਿਵੇਂ ਹੈ ਇਸ?
ਇਹ ਅੱਪਰ ਹਾਂਜੀ ਹਾਂ, ਇਹ ਬਾਰਾਂ ਸੌ ਰੁਪਏ ਦੀ ਰੇਂਜ ਹੈ ਜੀ। ਬਾਕੀ ਘੱਟ ਵਾਲੇ ਵੀ ਹੈਗੇ ਸੱਤ ਸੌ ਅੱਠ ਸੌ ਤੋਂ ਸ਼ੁਰੂ।
ਇਹ ਦੇਖੋ ਬਾਈ, ਬਹੁਤ ਵਧੀਆ ਚੀਜ਼ ਚ।
ਹਾਂਜੀ ਹਾਂ, ਬਹੁਤ ਸੋਹਣੀ ਕੁਆਲਿਟੀ ਹੈ ਜੀ, ਗਰਮ ਨੇ।
ਤੇ ਜੇ ਜਾਣੀ ਤੁਸੀਂ ਪੈਂਟ ਸ਼ਰਟ ਤੇ ਕਹਿੰਦੇ ਕੋਟ ਖਰੀਦਣਾ ਤਾਂ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਤਿੰਨੇ ਚੀਜ਼ਾਂ ਆ ਜਾਂਦੀਆਂ ਨੇ।
ਤਿੰਨ ਚੀਜ਼ਾਂ, ਹਾਂਜੀ ਹਾਂ, ਆਪਾਂ ਐਡ ਔਨ ਕਰ
ਤੇ ਇੱਕ ਚੀਜ਼ ਹੋਰ ਦੱਸੋ ਬਾਈ, ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਉਹਦੇ ਲਈ ਕੀ ਰੱਖੇ?
ਵੀਡੀਓ ਸ਼ੇਅਰ ਕਰਕੇ ਲੈ ਕੇ ਆਉਂਦਾ ਵੀਰੇ, ਉਹਦੇ ਲਈ ਆਪਾਂ ਪਰਫਿਊਮ ਕਰ ਦਿੰਦੇ ਹੈਗੇ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਆ ਕੇ ਸ਼ਾਪਿੰਗ ਕਰੂਗਾ, ਕੱਲਾ ਇਹ ਨਾ ਕਹੇ ਬਾਈ ਸ਼ੇਅਰ ਕਰਕੇ ਆ ਗਿਆ ਮੈਨੂੰ ਗਿਫਟ ਦੇ ਦੇ।
ਹਾਂਜੀ ਹਾਂ, ਕੱਢਿਓ ਇੱਕ ਹਾਂਜੀ ਹਾਂ,
ਜਿਹੜਾ ਕੋਈ ਵੀ ਸ਼ਾਪਿੰਗ ਕਰਨ ਆਉਂਦਾ ਹੈ, ਸ਼ੇਅਰ ਕਰਕੇ ਉਹਨਾਂ ਨੂੰ ਪਰਫਿਊਮ ਨਾਲ ਦਿੱਤਾ ਜਾਊਗਾ।
ਹਾਂਜੀ ਹਾਂਜੀ
ਤਕਰੀਬਨ ਦੋ ਸੌ ਦੀ ਡੇਢ ਸੌ ਦੀ ਰੇਂਜ ਦਾ ਪਰਫਿਊਮ ਹੈ, ਸਾਢੇ ਤਿੰਨ ਸੌ ਐਮ ਆਰ ਪੀ, ਜਾਣੀ ਦੋ ਸੌ ਦਾ ਆਮ ਵਿਕਦਾ ਦੁਕਾਨ ਤੇ।
ਹਾਂਜੀ ਹਾਂ, ਸਾਢੇ ਤਿੰਨ ਸੌ ਐਮ ਆਰ ਪੀ ਵਾਲਾ ਜੀ। ਹਾਂਜੀ ਹਾਂਜੀ ਹਾਂ,
ਉਹ ਉਹਨੂੰ ਐਕਸਟਰਾ ਫ੍ਰੀ ਮਿਲੂਗਾ, ਟਿਕਟ ਦਾ ਨਾਲ ਦੋ ਹਜ਼ਾਰ ਤੇ ਮਿਲਣੀ ਮਿਲਣੀ।
ਮਿਲਣੀ ਮਿਲਣੀ ਹੈ ਜੀ।
ਨਾਲ ਨਾਲ ਬਾਈ ਬਾਈ ਕੋਲੇ ਬੂਟ, ਆਹ ਕੱਪੜਿਆਂ ਤੋਂ ਇਲਾਵਾ ਬੂਟ ਤੇ ਹੋਰ ਕੀ ਕੀ ਹੁੰਦਾ ਬਾਈ ਬੂਟਾਂ ਦੇ ਨਾਲ ਨਾਲ ਆਪਣਾ?
ਬੂਟਾਂ ਦੇ ਨਾਲ ਵੀਰੇ ਆਪਣੇ ਕੋਲੇ ਫਾਰਮਲ ਸ਼ੂਜ਼ ਨੇਗੇ।
ਠੀਕ ਹੈ।
ਹਾਂਜੀ ਹਾਂ, ਰਕਾਬੀਆਂ ਸਾਰਾ ਕੁਝ, ਮਤਲਬ ਵਾਚ ਹੈਗੀ ਹੈਗੀ।
ਦੇਖੋ ਬਾਈ ਸਕਰੀਨ ਤੇ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਬੂਟ ਵਗੈਰਾ ਸਾਰਾ ਕੁਝ ਨਾਲ ਦੀ ਨਾਲ ਚੱਲੀ ਜਾਂਦੀ ਹੈ ਵੀਡੀਓ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚੱਲਦਾ, ਸ਼ੇਅਰ ਕਰ ਦਿਓ ਵੀਡੀਓ, ਸ਼ੇਅਰ ਕਰਨ ਵਾਲਿਆਂ ਨੂੰ ਪਰਫਿਊਮ ਫ੍ਰੀ ਮਿਲਣਾ ਹੈ। ਦੋ ਹਜ਼ਾਰ ਦੀ ਸ਼ਾਪਿੰਗ ਦੇ ਉੱਤੇ ਕੂਪਨ ਲੈ ਜਾਓ। ਚੌਦਾਂ ਤਰੀਕ ਨੂੰ ਸ਼ਾਮ ਨੂੰ ਕਿੰਨੇ ਵਜੇ? ਪੰਜ ਵਜੇ ਗੱਡੀ ਸ਼ਾਮ ਨੂੰ ਪੰਜ ਵਜੇ ਚੌਦਾਂ ਤਰੀਕ ਨੂੰ ਬਾਈ ਜੀ ਇਹਦਾ ਜਿਹੜਾ ਡਰਾ ਨਿਕਲ ਜਾਣਾ ਹੈ।
ਹਾਂਜੀ ਹਾਂ, ਪੰਜ ਵਜੇ ਕਰ ਦਾਂਗੇ।
ਤੇ ਪੰਜ ਇਨਾਮ ਕੱਢਣੇ ਨੇ, ਪਹਿਲਾਂ ਚਾਰ ਸੀ, ਇੱਕ ਇਨਾਮ ਵਧਾਤਾ।
ਹਾਂਜੀ ਹਾਂ, ਇੱਕ ਨੰਬਰ।
L C D ਵੀ ਜਿਹੜੀ ਹੈਗੀ ਕਹਿੰਦੇ ਮਟਰੋਲਾ ਦੀ ਹੈ, ਦਿਖਾ ਦੀ ਵੀਰੇ।
ਹਾਂਜੀ ਹਾਂ, ਮੋਟਰੋਲਾ ਦੀ।
ਟੌਪ ਦਾ ਬ੍ਰਾਂਡ ਹੈ, ਮਟਰੋਲਾ ਦੀ L C D ਹੈ।
ਸੈਮਸੰਗ ਦਾ ਫੋਨ।
ਸੈਮਸੰਗ ਦਾ ਫੋਨ ਹੈ ਤੇ ਸਕਾਈ ਦਾ ਹੈਗਾ ਜਿਹੜਾ ਸਕਾਈ ਸਟਾਰ ਦਾ ਹੈਗਾ ਆਪਣਾ ਗ੍ਰਾਈਂਡਰ ਤੇ ਪ੍ਰੈਸ ਵੀ ਵਧੀਆ ਕੁਆਲਿਟੀ ਦੀ ਹੈ।
ਸਕਾਈ ਸਟਾਰ ਦਾ। ਸਕਾਈ ਸਟਾਰ ਦੀ ਹੈ ਜੀ।
ਇਹ ਵੀ ਸਕਾਈ ਸਟਾਰ ਦੀ ਹੈ।
ਹਾਂਜੀ।
ਤੇ ਗਿਆਰਾਂ ਸੌ ਰੁਪਿਆ ਬਾਅਦ ਚ ਹੈਗਾ ਸ਼ਾਪਿੰਗ ਲਈ ਪੰਜਵਾਂ ਪ੍ਰਾਈਜ਼। ਧੰਨਵਾਦ ਜੀ।